ਬਈ ਮੈਥ ਵਾਲਾ ਮਾਸਟਰ ਹੈਗਾ ਘਰੇ?
ਓਏ ਯਾਰ, ਤੂੰ ਤੀਜੇ ਦਿਨ ਆ ਜਾਣਾ ਚੱਕ ਕੇ ਮੂੰਹ, ਤੈਨੂੰ ਕਿੰਨੇ ਵਾਰੀ ਦੱਸਦਾ ਵੀ ਉਹਨਾਂ ਦੀ ਮੌਤ ਹੋ ਗਈ।
ਬਈ ਉਹ ਤਾਂ ਮੈਨੂੰ ਵੀ ਪਤਾ, ਬਾਰੀ ਬਾਰੀ ਸੁਣਨ ਚ ਨਜ਼ਾਰਾ ਹੀ ਬਾਹਲਾ ਆਉਂਦਾ।
ਯਾਰ ਮੈਂ ਤਾਂ ਅਮਰੀਕਾ ਜਾਣ ਬਾਰੇ ਸੋਚ ਰਿਹਾ ਸੀ, ਪਤਾ ਤੈਨੂੰ ਕੁਛ ਕਿੰਨਾ ਕੁ ਰੁਪਈਆ ਲੱਗ ਜਾਂਦਾ?
ਬਈ ਪੰਜੀ ਨਹੀਂ ਲੱਗਦੀ।
ਉਹ ਕਿਵੇਂ?
ਹੋਰ ਯਾਰ, ਸੋਚਣ ਦੇ ਥੋੜੀ ਪੈਸੇ ਲੱਗਦੇ ਨੇ।
ਉੱਠ ਓਏ, ਕੀ ਕਰੀ ਜਾਨਾ? ਤੈਨੂੰ ਦਿਸਦਾ ਨਹੀਂ ਕੀ ਲਿਖਿਆ ਹੋਇਆ?
ਇਹ ਤਾਂ ਜੀ ਪਿਸ਼ਾਬ ਲਿਖਿਆ ਹੋਇਆ, ਮੈਂ ਤਾਂ ਕਾਰਵਾਈ ਪਾਉਣਾ।
ਫਿਰ ਇਹ ਤਾਂ ਇਦੂੰ ਵੀ ਵੱਡੀ ਚੀਜ਼ ਆ ਓਏ।
ਤੁਸੀਂ ਕੌਣ ਹੋ ਜੀ?
ਮੁਲਾਜ਼ਮ ਆ ਮੈਂ, ਚੱਲ ਥਾਣੇ।
ਇੱਕ ਮਿੰਟ ਜੀ, ਸਬੂਤ ਤਾਂ ਚੱਕ ਲੋ।
ਇਹ ਤਾਂ ਟਟੀਰੀ ਹੈ। ਇਹ ਤਾਂ ਗਿਟਾਰ ਹੈ।
ਨਹੀਂ ਨਹੀਂ ਨਹੀਂ, ਇਹ ਤਾਂ ਮਗਰਿਆਈ ਆ।
ਨਾ ਇਹ ਟਟੀਰੀ ਹੈ, ਨਾ ਇਹ ਮਗਰਿਆਈ ਹੈ, ਨਾ ਇਹ ਗਿਟਾਰ ਹੈ, ਇਹ ਤਾਂ ਲਾਸ਼ ਹੈ।
ਉਹੀ ਲੱਗਦੇ ਨੇ। ਬਈ ਤੁਸੀਂ ਉਹੀ ਹੋ ਜਿਹੜੇ ਇੰਸਟਾਗ੍ਰਾਮ ਤੇ ਵੀਡੀਓ ਬਣਾਉਂਦੇ ਹੋ?
ਨਾ ਬਈ, ਅਸੀਂ ਤਾਂ ਕੋਠੇ ਤੇ ਬਣਾਉਣੇ ਆ।
ਓਏ ਤੂੰ ਕਿੱਧਰ ਚੱਪਲਾਂ ਹੀ ਚੱਕੀ ਫਿਰਦਾ?
ਮਾਮਾ, ਮੈਂ ਤਾਂ ਮੱਛਰ ਮਾਰ ਕੇ ਆਇਆ।
ਕਿੰਨੇ ਕੁ ਮਾਰਤੇ ਓਏ?
ਦੋ ਮੇਲ ਮਾਰਤੇ, ਤਿੰਨ ਫੀਮੇਲ ਮਾਰਤੀਆਂ।
ਤੈਨੂੰ ਕਿਵੇਂ ਪਤਾ ਲੱਗਿਆ ਮੇਲ ਫੀਮੇਲ ਦਾ ਓਏ?
ਦੋ ਤਾਂ ਰੇਹੜੀ ਦੀ ਦਾਰੂ ਵਾਲੀ ਬੋਤਲ ਤੇ ਬੈਠੇ ਸੀ, ਤਿੰਨ ਬੈਠੀਆਂ ਸੀ ਸ਼ੀਸ਼ੇ ਤੇ। ਬਈ ਕੀ ਗੱਲ ਹੋ ਗਈ, 4-5 ਦਿਨ ਹੋ ਗਏ ਬਾਹਰ ਹੀ ਨਿਕਲਿਆ।
ਬਈ ਯਾਰ ਮੈਂ ਤਾਂ ਵਿਆਹ ਵਗ ਗਿਆ ਸੀ, ਉੱਥੇ ਕਿਹਾ ਸੀ ਵੀ ਸਾਰਿਆਂ ਨੇ ਲਾਲ ਟਾਈ ਲਾ ਕੇ ਆਉਣਾ।
ਫੇਰ ਬਈ?
ਓਏ ਯਾਰ ਮੈਨੂੰ ਕੀ ਪਤਾ ਸੀ ਵੀ ਕੱਪੜੇ ਵੀ ਪਾ ਕੇ ਜਾਣੇ ਨੇ। ਨਹਾਉਣਾ ਧੋਣਾ ਭੁੱਲ ਗਿਆ ਜਦੋਂ ਦੀ ਗਈ ਐਂ ਛੱਡ ਕੇ, ਜਿਵੇਂ ਸਿੱਟਦਾ ਕੋਈ ਨਲੀ ਬਾਹਰੇ ਐਵੇਂ ਦਿਲ ਚੋਂ ਮਾਰਿਆ ਕੱਢ ਕੇ। ਜਿਹੜੀ ਦਿੱਤੀ ਸੀ ਤੂੰ ਗਿਫਟ ਮੈਨੂੰ, ਅੱਜ ਉਹੀ ਲੋਅਰ ਪਾ ਲਈ।
ਮਾਮਾ, ਤੇਰੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਨਵੇਂ ਸਾਲ ਵਾਲੇ ਦਿਨ ਤਾਂ ਨਹਾ ਲਈਂ।